ਨਹਿਰ ਦੇ ਕਿਨਾਰੇ ਕੁਝ ਮੁੰਡੇ ਵੀਡੀਓ ਬਣਾਉਣ ਦੇ ਲਈ ਜਾਂਦੇ ਨੇ, ਪਰ ਜਦੋਂ ਵੀਡੀਓ ਬਣਾਉਂਦੇ ਬਣਾਉਂਦੇ ਉਹਨਾਂ ਦੀ ਨਿਗਾਹ ਇੱਕ ਸ਼ੈਅ ਦੇ ਉੱਤੇ ਪੈਂਦੀ ਹੈ ਤਾਂ ਉਸ ਤੋਂ ਬਾਅਦ ਉਹ ਹੱਕੇ ਬੱਕੇ ਰਹਿ ਜਾਂਦੇ ਨੇ। ਦਰਅਸਲ ਨਹਿਰ ਦੇ ਕਿਨਾਰੇ ਇੱਕ ਮ੍ਰਿਤਕ ਦੇਹ ਮਿਲੀ ਹੈ, ਜਿਸ ਨੂੰ ਵੇਖ ਕੇ ਮੁੰਡਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਪਹਿਲਾਂ ਤਾਂ ਉਹਨਾਂ ਦੇ ਵੱਲੋਂ ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਦਿੱਤੀ ਜਾਂਦੀ ਤੇ ਫਿਰ ਇੱਕ ਵਿਅਕਤੀ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਪੁਲਿਸ ਅਧਿਕਾਰੀਆਂ ਨੂੰ ਬੁਲਾਇਆ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਹਿਰ ਦੇ ਕਿਨਾਰੇ ਜੋ ਹੈ ਇੱਕ ਡੈੱਡ ਬਾਡੀ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਚੁੱਕੀ ਹੈ। ਹਾਲਾਂਕਿ ਮੌਕੇ ਤੇ ਪੁਲਿਸ ਅਧਿਕਾਰੀਆਂ ਨੂੰ ਬੁਲਾਇਆ ਗਿਆ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਹ ਮ੍ਰਿਤਕ ਦੇਹ ਨਹਿਰ ਦੇ ਵਿੱਚ ਰੁੜਦੀ ਹੋਈ ਇੱਥੇ ਪਹੁੰਚੀ ਹੈ। ਮਾਮਲਾ ਅੰਮ੍ਰਿਤਸਰ ਦੇ ਇਲਾਕਾ ਤਾਰਾਵਾਲਾ ਪੁਲ ਦੇ ਨਜ਼ਦੀਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇਹ ਮ੍ਰਿਤਕ ਦੇਹ ਨੂੰ ਬਰਾਮਦ ਕੀਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਹਾਲਾਂਕਿ ਇਹ ਕਿੱਥੋਂ ਆਈ ਹੈ ਜਾਂ ਕਿਸ ਦੀ ਲਾਸ਼ ਹੈ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਵੀਡੀਓ ਬਣਾਉਂਦੇ ਸਮੇਂ ਮੁੰਡਿਆਂ ਨੂੰ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਇਸ ਦੀ ਜਾਣਕਾਰੀ ਇੱਕ ਆਗੂ ਅਤੇ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਆਪਣੀ ਗੱਡੀ ਲੈ ਕੇ ਨਹਿਰ ਦੇ ਕਿਨਾਰੇ ਪਹੁੰਚਦੀ ਹੈ ਤੇ ਇਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਨਹਿਰ ਦੇ ਕਿਨਾਰੇ।
ਅ, ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਸਤਨਾਮ ਸਿੰਘ ਆ, ਮੈਂ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਤੋਂ ਮਾਝਾ ਜ਼ੋਨ ਦਾ ਪ੍ਰੈਜ਼ੀਡੈਂਟ ਆ।
ਅ, ਸਤਨਾਮ ਸਿੰਘ ਜੀ, ਕਿੱਦਾਂ ਪਤਾ ਲੱਗਾ ਤੁਹਾਨੂੰ ਇੱਥੇ ਡੈੱਡ ਬੋਡੀ ਪਈ ਜਿਹੜੀ?
ਇੱਥੇ ਨਾ ਮੁੰਡੇ ਕੋਈ ਦੁਪਹਿਰੇ ਕੋਈ ਵੀਡੀਓ ਬਣਾਉਣ ਵਾਸਤੇ ਆਏ ਸੀ ਤੇ ਉਹਨਾਂ ਨੇ ਪਹਿਲਾਂ ਤਾਂ ਡਰਦਿਆਂ ਨੇ ਵਿਚਾਰਿਆਂ ਨੇ ਕੋਈ ਗੱਲ ਨਹੀਂ ਕੀਤੀ ਵੀ ਪਤਾ ਨਹੀਂ ਕੋਈ ਮਤਲਬ ਜ਼ਿਆਦਾ ਪ੍ਰੋਬਲਮ ਨਾ ਖੜੀ ਹੋ ਜੇ। ਫਿਰ ਇਹਨਾਂ ਨੇ ਮੈਨੂੰ ਸ਼ਾਮੀ ਫੋਨ ਕੀਤਾ ਵੀ ਇਸ ਤਰ੍ਹਾਂ ਤਰ੍ਹਾਂ ਆਹ ਗੱਲ ਆ ਤੇ ਇੱਥੇ ਲਾਸ਼ ਪਈ ਆ ਕੋਈ। ਤੇ ਫਿਰ ਮੈਂ ਇੱਥੇ ਪਹੁੰਚਿਆ ਤੇ ਫਿਰ ਮੈਂ ਐਸ ਐਸ ਐਚ ਓ ਸਾਹਿਬ ਨਾਲ ਮੇਰੀ ਮੋਹਿਤ ਕੁਮਾਰ ਜੀ ਨਾਲ ਗੱਲ ਹੋਈ। ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਕਿਹਾ ਸਰ ਇਸ ਤਰ੍ਹਾਂ ਤਰ੍ਹਾਂ ਇੱਥੇ ਡੈੱਡ ਬੋਡੀ ਕੋਈ ਪਈ ਆ ਨਹਿਰ ਦੇ ਉੱਪਰ। ਤੇ ਉਹ ਐਸ ਐਚ ਓ ਸਾਹਿਬ ਉਸ ਟਾਈਮ ਕਹਿੰਦੇ ਕਹਿੰਦੇ ਵੀ ਕੋਈ ਮੂਰਤੀ ਵਗੈਰਾ ਹੋਣੀ ਆ। ਮੈਂ ਕਿਹਾ ਵੀ ਐਸ ਐਚ ਓ ਸਾਹਿਬ ਮੂਰਤੀ ਨਹੀਂ ਹੈਗੀ, ਇਹ ਡੈੱਡ ਬੋਡੀ ਆ। ਫਿਰ ਜਿਹੜੀ ਮੁੰਡਿਆਂ ਨੇ ਵੀਡੀਓ ਬਣਾਈ ਸੀ, ਉਹ ਫਿਰ ਮੀਡੀਓ ਵੀਡੀਓ ਜਿਹੜੀ ਮੈਨੂੰ ਭੇਜੀ ਆ, ਉਹ ਫਿਰ ਮੈਂ ਐਸ ਐਚ ਓ ਸਾਹਿਬ ਨੂੰ ਭੇਜੀ ਸੀ। ਤੇ ਉਹ ਤੋਂ ਬਾਅਦ ਮੁੜ ਕੇ ਇਨਫੋਰਮ ਤੁਹਾਨੂੰ ਕੀਤਾ ਗਿਆ, ਚਲੋ ਤੁਸੀਂ ਵੀ ਆਏ ਮੌਕੇ 'ਤੇ। ਮੌਕੇ 'ਤੇ ਸਾਰੀ ਜਿਹੜੀ ਆ ਹੁਣ ਇਸ ਟਾਈਮ ਮੁਲਾਜ਼ਮ ਵੀ ਪਹੁੰਚੇ ਆ, ਅਗਲੇ ਬੰਨੇ ਜੋ ਜਿਹੜੀ ਬਣਦੀ ਕਾਰਵਾਈ ਉਹ ਕਰਨਗੇ, ਡੈੱਡ ਬੋਡੀ ਨੂੰ ਕਢਾਉਣਗੇ।
ਠੀਕ ਹੈ, ਧੰਨਵਾਦ ਜੀ।
ਜੀ ਅਸੀਂ ਪੁਰਸ਼ੋਤਮ ਸਿੰਘ।
ਠੀਕ ਹੈ ਪੁਰਸ਼ੋਤਮ ਜੀ, ਇਹ ਤੁਹਾਨੂੰ ਕਿਵੇਂ ਪਤਾ ਲੱਗਾ ਡੈੱਡ ਬੋਡੀ ਇੱਥੇ ਹੀ ਹੈ?
ਸਾਨੂੰ ਟੈਲੀਫੋਨ ਆਇਆ, ਇਹ ਪੀਸੀਆਰ ਵਾਲੇ ਆ, ਸਾਨੂੰ ਨੋਟ ਕਰਾਇਆ ਗਿਆ ਉੱਥੇ ਵੇਖੋ ਕਿ ਡੈੱਡ ਬੋਡੀ ਪਈ ਹੈ।
ਜੀ। ਤੇ ਇਹਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਕਦੋਂ ਸ਼ੁਰੂ ਕੀ ਹੋਏਗੀ ਜੀ?
ਬਿਲਕੁਲ ਜੀ, ਹੁਣੇ ਹੀ। ਸਾਰੇ ਸੀਨੀਅਰ ਅਫਸਰ ਫੋਟੋ ਫੋਟੋ ਲਵਾਂਗੇ ਇਹਨਾਂ ਦੀ, ਪੂਰੀ ਕਾਰਵਾਈ ਕਰਾਂਗੇ।
ਤੇ ਲਾਸ਼ ਤੇ ਜਿਹੜੀ ਬੇਪਛਾਣ ਹੋ ਚੁੱਕੀ ਹੈ ਵੈਸੇ?
ਹਾਂਜੀ,
ਲਾਸ਼ ਤਾਂ ਬੇਪਛਾਣ ਹੋ ਚੁੱਕੀ ਹੈ।
ਹੋ ਚੁੱਕੀ ਹੈ, ਜਿਹੜੀ ਸਾਨੂੰ ਪਛਾਣ ਹੋਊਗੀ ਉਹ ਵੇਖਾਂਗੇ ਅਸੀਂ, ਫੋਟੋ ਫਾਟੋ ਲਵਾਂਗੇ ਅਸੀਂ, ਆਪਣੀ ਟੀਮ ਬੁਲਾਵਾਂਗੇ
ਠੀਕ ਹੈ, ਓਕੇ ਜੀ।
ਵੀ ਜੋ ਵੀ ਇਹ ਸ਼ਨਾਖਤ ਕਰਕੇ ਇਹਨੂੰ ਡੈੱਡ ਹਾਊਸ ਲਿਆ ਜਾਊਗਾ।